ਜ਼ਿੰਦਗੀ ਕਿਸ ਨੂੰ ਜਿਉਣ ਲਈ ਫੁੱਲਾਂ ਦੀ ਸੇਜ ਦਿੰਦੀ ਹੈ? ਸ਼ਾਇਦ ਕਿਸੇ ਨੂੰ ਵੀ ਨਹੀਂ। ਜੇਕਰ ਮੈਂ ਆਪਣੇ ਆਪ 'ਚੋਂ ਬਾਹਰ ਹੀ ਨਾ ਨਿਕਲਾਂ ਤਾਂ ਮੈਨੂੰ ਵੀ ਲੱਗੇਗਾ ਕਿ ਮੇਰੇ ਤੋਂ ਵੱਧ ਕੋਈ ਦੁਖੀ ਹੀ ਨਹੀਂ। ਤੁਸੀਂ ਜਦੋਂ ਨੈੱਟ 'ਤੇ ਲੋਕਾਂ ਦੀਆਂ ਖੁਸ਼ੀਆਂ, ਜਨਮਦਿਨ, ਪਿਆਰ ਤੇ ਰਿਸ਼ਤੇ ਦੀਆਂ ਵਧਾਈਆਂ, ਘੁੰਮਣ ਫਿਰਨ ਦੀਆਂ ਤਸਵੀਰਾਂ ਦੇਖਦੇ ਹੋ, ਜਿਸ 'ਚ ਲਿਖਿਆ ਹੁੰਦਾ ਸੀ ਕਿ ਤੈਨੂੰ ਪਾ ਕੇ ਅਸੀਂ ਧੰਨ ਹੋ ਗਏ, ਇੰਜੋਏ ਕਰ ਰਹੇ ਹਾਂ, ਤਾਂ ਤੁਸੀਂ ਕਿਉਂ ਬੁਰਾ ਫੀਲ ਕਰਦੇ ਹੋ? ਪਰੰਤੂ ਤਸਵੀਰਾਂ ਦੇ ਓਹਲੇ ਦਾ ਸੱਚ ਇਸ ਤੋਂ ਵੱਖਰਾ ਹੁੰਦਾ ਹੈ। ਹਰ ਇੱਕ ਦੀ ਜ਼ਿੰਦਗੀ ਵਿੱਚ ਚੰਗਾ ਮਾੜਾ ਦੌਰ ਜ਼ਰੂਰ ਹੁੰਦਾ ਹੈ। ਤਸਵੀਰਾਂ ਤੇ ਸਟੇਟਸਾਂ ਵਿੱਚ ਹੱਸਦੇ ਲੋਕੀ ਤਾਂ ਅਸਲ 'ਚ ਉਲਟੇ ਹੁੰਦੇ ਹਨ। ਇਹ ਸਭ ਸਿਰਫ ਖੁਦ ਨੂੰ ਤੇ ਹੋਰਾਂ ਨੂੰ ਭਰਮਾਉਣ ਦਾ ਇੱਕ ਝੂਠ ਤੇ ਸ਼ੋਸ਼ੇਬਾਜ਼ੀ ਹੁੰਦਾ ਹੈ। ਅਸਲ ਸੱਚ ਤਾਂ ਕਿਤੇ ਹੋਰ ਹੀ ਲੁਕਿਆ ਬੈਠਾ ਹੈ, ਜੋ ਸਿਰਫ ਕੋਈ ਖੋਲ੍ਹਣ ਵਾਲਾ ਹੀ ਖੋਲ੍ਹਦਾ ਹੈ, ਕੋਈ ਕੋਈ ਹੀ ਬੋਲਦਾ ਹੈ। ਅਸਲ ਖੁਸ਼ ਇਨਸਾਨ ਤਾਂ ਇਸ ਸਭ ਤੋਂ ਦੂਰ ਰਹਿ ਕੇ ਆਪਣੀ ਨਿੱਜੀ ਖੁਸ਼ੀਆਂ ਨੂੰ ਨਿੱਜ ਤੱਕ ਹੀ ਰੱਖਦੇ ਹਨ। ਕਹਿਣ ਦਾ ਅਰਥ, ਬਹੁਤੇ ਲੋਕ ਜਿਉਂ ਤਾਂ ਇਕੱਲਤਾ ਤੇ ਨੀਰਸਤਾ ਵਿੱਚ ਰਹੇ ਹਨ, ਹੰਢਾ ਉਹੀ ਕੁਝ ਰਹੇ ਹਨ ਜੋ ਮੈਂ ਤੇ ਤੁਸੀਂ ਹੰਢਾ ਰਹੇ ਹੁੰਦੇ ਹੋ। ਜਦੋਂ ਆਪਣੇ ਆਪ ਨੂੰ ਖੁਸ਼ ਦਿਖਾਉਣ ਲਈ ਸ਼ੋਸ਼ੇਬਾਜ਼ੀ ਵੱਧਦੀ ਹੈ, ਉਹ ਦੁੱਖ ਦੇ ਸਭ ਤੋਂ ਘਟੀਆ ਦਿਨ ਹੁੰਦੇ ਹਨ। ਇਸ ਲਈ ਯਾਦ ਇਹ ਰੱਖੋ ਕਿ ਸੁਖੀ ਕੋਈ ਨਹੀਂ, ਹਰ ਇੱਕ ਲਈ ਇਹ ਕੰਡਿਆਂ ਦੀ ਹੀ ਸੇਜ ਹੈ। ਇੱਥੇ ਹਰ ਕੋਈ ਆਪੋ ਆਪਣੀ ਜ਼ਿੰਦਗੀ ਦਾ ਭਾਰ ਢੋ ਰਿਹਾ ਹੈ। ਜਿਉਣ ਵਾਲੇ ਬਹੁਤ ਘੱਟ ਹਨ, ਬਹੁਤੇ ਰੋ ਰੋ ਕੇ ਕੱਢਣ ਵਾਲੇ ਹਨ। ਭਲਾ ਰੋ ਕੇ ਵੀ ਜ਼ਿੰਦਗੀ ਹੱਲ ਹੋਈ ਹੈ ਜਾਂ ਦਿਖਾਵੇਬਾਜ਼ੀ ਨਾਲ? ਹਾਂ, ਹਰ ਕੋਈ ਜਿਉਣਾ ਸਿੱਖ ਲੈਂਦਾ ਹੈ, ਲੜਨਾ ਵੀ ਸਿੱਖ ਲੈਂਦਾ ਹੈ। ਅਸਲੀ ਮਜ਼ਾ ਉਹੀ ਲੈ ਸਕਦੇ ਹਨ ਜੋ ਭੈੜੇ ਤੋਂ ਭੈੜੇ ਸਮੇਂ ਵਿੱਚ ਵੀ ਹੱਸਣ ਲਈ ਦੋ ਪਲ ਖਰੀਦ ਸਕਦੇ ਹਨ। ਜੋ ਮੁਸੀਬਤ ਦੇਖ ਘਬਰਾਉਂਦੇ ਨਹੀਂ, ਸਗੋਂ ਉਹਨੇ ਜਜ਼ਬੇ ਨਾਲ ਲੜਦੇ ਹਨ। ਜ਼ਿੰਦਗੀ ਦਾ ਕੋਈ ਕਿਨਾਰਾ ਨਹੀਂ ਕਿ ਤੁਸੀਂ ਸੋਚੋ ਉੱਥੇ ਪਹੁੰਚ ਕੇ ਤਸੱਲੀ ਹਾਸਲ ਕਰ ਲਵੋਗੇ। ਇਹ ਤਾਂ ਸਫ਼ਰ ਹੈ ਜਿਸ 'ਚ ਹਰ ਪਲ ਨੂੰ ਜਿਉਣਾ ਹੀ ਪੈਣਾ, ਚੰਗਾ ਹੈ ਜਾਂ ਮਾੜਾ, ਸਿੱਧਾ ਹੈ ਜਾਂ ਪੁੱਠਾ। ਲੜਨਾ ਕਿਸੇ ਨਾਲ ਵੀ ਹੋ ਸਕਦਾ, ਪਰ ਪਹਿਲੀ ਲੜਾਈ ਖੁਦ ਨਾਲ ਹੁੰਦੀ ਹੈ। ਆਪਣੇ ਆਪ ਨਾਲ ਲੜ ਕੇ ਜਦੋਂ ਖੁਦ ਨੂੰ ਸੋਧ ਲਿਆ ਤਾਂ ਸਮਝੋ 99% ਸਮੱਸਿਆਵਾਂ ਹੱਲ ਹੋ ਗਈਆਂ। ਇਸ ਲਈ ਲੜਨਾ ਹੀ ਜ਼ਰੂਰੀ ਹੈ ਕਿ ਲੜਿਆਂ ਬਾਝੋਂ ਕੁਝ ਨਹੀਂ ਮਿਲਦਾ ਪਾਸ਼। ਇਸ ਲਈ ਨਾ ਸਾਲ ਬੁਰੇ ਹਨ, ਨਾ ਦਿਨ, ਨਾ ਕੁਝ ਹੋਰ। ਪਲ-ਪਲ ਗੁਜ਼ਰਦਾ ਹੈ, ਹਰ ਪਲ 'ਚ ਕੁਝ ਚੰਗਾ ਹੈ, ਕੁਝ ਬੁਰਾ ਹੈ। ਮਰਨਾ, ਜਿਉਣਾ, ਚੱਲਣਾ, ਡਿੱਗਣਾ, ਜਿੱਤ, ਹਾਰ, ਇਹ ਸੱਚ ਹੈ। ਇਸ ਨੂੰ ਜਿੰਨੀ ਛੇਤੀ ਸਵੀਕਾਰ ਲਵੋਗੇ ਵਧੀਆ, ਅਗਲੀ ਲੜਾਈ ਲਈ ਤਿਆਰ ਹੋਵੋਗੇ। ਜੋ ਲੜਨਾ ਨਹੀਂ ਚਾਹੁੰਦੇ, ਜੋ ਲੜਨਾ ਨਹੀਂ ਜਾਣਦੇ, ਉਹ ਗੁਲਾਮ ਹੋ ਜਾਂਦੇ ਹਨ। ਗੁਲਾਮੀ ਸਿਰਫ ਤਨ ਦੀ ਨਹੀਂ ਹੁੰਦੀ, ਮਨ ਦੀ ਵੀ ਹੋ ਸਕਦੀ ਹੈ। ਹਕੂਮਤ ਦੀ ਵੀ ਨਹੀਂ, ਜਜ਼ਬਾਤਾਂ ਦੀ ਵੀ ਹੋ ਸਕਦੀ ਹੈ। ਜਜ਼ਬਾਤ ਵੀ ਜ਼ਰੂਰੀ ਹਨ, ਪਰ ਜਜ਼ਬਾਤ ਤੇ ਤਰਕ ਵਿੱਚ ਤਾਲਮੇਲ, ਸਮਤੋਲ ਹੋਣਾ ਜ਼ਰੂਰੀ ਹੈ। ਤੁਹਾਡੇ ਖੁਸ਼ੀ ਦੇ ਚਾਂਸ ਵੱਧ ਜਾਣਗੇ।